Lokchetnatv ਤੇ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ। ਮੈਂ ਤੁਹਾਡੇ ਨਾਲ ਤੁਹਾਡਾ ਆਪਣਾ ਸ਼ਮਸ਼ੇਰ ਪੁਰਖਾਲਵੀ। ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ ਜਿਹੜਾ ਅ, ਗਰਮੀ ਹੈ, ਉਹ ਅ, ਪੰਜਾਬ ਦੀ ਧਰਤੀ ਦੇ ਉੱਤੇ ਆਮ ਦੇਖਣ ਨੂੰ ਮਿਲਦੀ ਹੈ। ਗਰਮੀ ਤਾਂ ਉਦੋਂ ਆਈ ਜਦੋਂ ਬੀਤੇ ਦਿਨੀ ਅ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਇੱਕ ਪੁਲਿਸ ਅਫਸਰਾਂ ਦੇ ਵਿੱਚ ਹੋਈ ਕਥਿਤ ਜਿਹੜੀ ਗੱਲਬਾਤ ਹੈ, ਉਸ ਦੀ ਆਡੀਓ ਜਾਰੀ ਕਰਕੇ ਪੰਜਾਬੀਆਂ ਨੂੰ ਅ, ਸੱਚੀ ਮੁੱਚੀ ਚੌਂਕੀਦਾਰ ਹੋਣ ਦਾ ਜਿਹੜਾ ਉਹਨਾਂ ਨੇ ਅ, ਸਬੂਤ ਦਿੱਤਾ ਹੈ। ਸੋ ਲੋਕ ਇੱਕਦਮ ਅਚੰਭੇ ਰਹਿ ਗਏ। ਅ, ਜਿਹੜੀ ਗੱਲ ਸ਼੍ਰੋਮਣੀ ਅਕਾਲੀ ਦਲ ਬੀਤੇ ਦਿਨ ਤੋਂ ਜਿਹੜਾ ਸ਼- ਅ, ਆਮ ਆਦਮੀ ਪਾਰਟੀ ਦੇ ਉੱਤੇ, ਸਰਕਾਰ ਦੇ ਉੱਤੇ ਅ, ਦੋਸ਼ ਲਾਉਂਦਾ ਆ ਰਿਹਾ ਸੀ ਕਿ ਸ- ਸਰਕਾਰ ਅ, ਪੰਜਾਬ ਦੀਆਂ ਹਰ ਇੱਕ ਚੋਣਾਂ ਨੂੰ ਲੁੱਟਣ ਦੇ ਲਈ ਅ, ਮਤਲਬ ਜਿਹੜੇ ਹੱਥ ਕੰਡੇ ਅਪਣਾ ਕੇ, ਪੁਲਿਸ ਅਫਸਰਾਂ ਨੂੰ ਨਾਲ ਲੈ ਕੇ, ਉਹਨਾਂ ਦੇ ਸਹਾਰੇ ਆਪਣੇ ਵਲੰਟੀਅਰ ਬਣਾ ਕੇ, ਆਪਣੇ ਅ, ਜਿਹੜੇ ਕਰਿੰਦੇ ਬਣਾ ਕੇ ਉਹਨਾਂ ਤੋਂ ਕੰਮ ਲੈ ਰਹੀ ਹੈ ਤੇ ਪੁਲਿਸ ਅਫਸਰਸ਼ਾਹੀ ਜਿਹੜੀ ਹੈਗੀ ਹੈ, ਉਹ ਸਰਕਾਰ ਦੇ ਪਿੱਛੇ ਲੱਗ ਕੇ ਆਪਣੀ ਡਿਊਟੀ ਦੇ ਨਾਲ ਖਿਲਵਾੜ ਕਰ ਰਹੀ ਹੈ। ਸੋ ਜਿੱਥੋਂ ਤੱਕ ਗੱਲ ਕਰੀਏ ਇਸ ਆਡੀਓ ਕਲਿੱਪ ਦੀ, ਜਿਹੜਾ ਵਰੁਣ ਸ਼ਰਮਾ ਆਈਪੀਐਸ ਅਧਿਕਾਰੀ ਐਸਐਸਪੀ ਪਟਿਆਲਾ ਤੈਨਾਤ ਸੀ, ਉਸ ਨੇ ਆਪਣੇ ਡੀ ਅ, ਜਿਹੜੇ ਐਸਐਚਓਜ਼, ਡੀ ਡੀਐਸਪੀਜ਼ ਔਰ ਐਸਪੀਜ਼, ਉਹਨਾਂ ਨੂੰ ਨਿਰ- ਨਿਰਦੇਸ਼ ਦਿੱਤੇ, ਡਾਇਰੈਕਸ਼ਨ ਦਿੱਤੀ ਕਿ ਬਈ ਕਿਸੇ ਦੇ ਜਿਹੜੇ ਵਿਰੋਧੀ ਪਾਰਟੀਆਂ ਦੇ ਜਿਹੜੇ ਉਮੀਦਵਾਰ ਨੇ, ਚਾਹੇ ਉਹ ਆਜ਼ਾਦ ਉਮੀਦਵਾਰ ਹੈ, ਚਾਹੇ ਕਿਸੇ ਪਾਰਟੀ ਦੇ ਨਾਲ ਸੰਬੰਧਿਤ ਨੇ, ਉਹਨਾਂ ਨੂੰ ਅ, ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਨ ਦੇ ਲਈ ਉਹਨਾਂ ਸੈਂਟਰਾਂ ਤੱਕ ਨਾ ਜਾਣ ਦਿੱਤਾ ਜਾਵੇ, ਰਿਟਰਨਿੰਗ ਅਫਸਰ ਤੱਕ ਨਾ ਅ, ਪਹੁੰਚਣ ਦਿੱਤਾ ਜਾਵੇ। ਸੋ ਇਹਦੇ ਨਾਲ ਜਿਹੜੀ ਇੱਕ ਪੰਜਾਬ ਦੀ ਸਿਆਸਤ ਦੇ ਵਿੱਚ ਬਹੁਤ ਵੱਡਾ ਜਿਹੜਾ ਇੱਕ ਉਬਾਲ ਆਇਆ ਤੇ ਹਰ ਪਾਰਟੀ ਜਿਹੜੀ ਹੈ ਉਹ ਅ, ਇਸ ਗੱਲ ਦੇ ਲਈ ਅ, ਸਰਕਾਰ ਨੂੰ ਖਿੱਚਣ ਦੇ ਲਈ ਕਟਹਿਰੇ ਦੇ ਵਿੱਚ ਖੜਾ ਕਰਕੇ ਬਿਆਨਬਾਜ਼ੀ ਦਾ ਦੌਰ ਜਿਹੜਾ ਸ਼ੁਰੂ ਹੋ ਗਿਆ। ਔਰ ਇਸ ਦੇ ਉੱਤੇ ਤੁਰੰਤ ਕਾਰਵਾਈ ਕਰਦਿਆਂ ਸ਼੍ਰੋਮਣੀ ਅਕਾਲੀ ਦਲ ਨੇ ਅ, ਜਿਹੜੇ ਉਹਨਾਂ ਦੇ ਸੀਨੀਅਰ ਆਗੂ ਨੇ ਤੇ ਸਕੱਤਰ ਜਨਰਲ ਨੇ ਅ, ਡਾਕਟਰ ਦਲਜੀਤ ਸਿੰਘ ਚੀਮਾ, ਉਹਨਾਂ ਨੇ ਤੁਰੰਤ ਜਿਹੜੀ ਇਹ ਇੱਕ ਜਿਹੜੀ ਫਾਈਲ, ਇੱਕ ਜਿਹੜਾ ਕੇਸ ਹੈ, ਮਾਨਯੋਗ ਹਾਈ ਕੋਰਟ ਦੇ ਵਿੱਚ ਅ, ਦਾਖਲ ਕਰ ਦਿੱਤਾ ਕਿ ਇਸ ਮਾਮਲੇ ਦੀ ਜਿਹੜੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ, ਇਹਨਾਂ ਪੁਲਿਸ ਅਫਸਰਾਂ ਦੇ ਖਿਲਾਫ ਜਿਹੜਾ ਅ, ਪਰਚਾ ਦਰਜ ਹੋਣਾ ਚਾਹੀਦਾ ਔਰ ਇਹਨਾਂ ਨੂੰ ਅ, ਆਪਣੀਆਂ ਸੀਟਾਂ ਤੋਂ ਤੁਰੰਤ ਹਟਾ ਦੇਣਾ ਚਾਹੀਦਾ ਹੈ। ਸੋ ਇਸ ਤੋਂ ਬਾਅਦ ਅ, ਪ੍ਰਤਾਪ ਸਿੰਘ ਬਾਜਵਾ, ਜਿਹੜੇ ਵਿਰੋਧੀ ਧਿਰ ਦੇ ਨੇਤਾ ਔਰ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਹੈ, ਉਹਨਾਂ ਨੇ ਵੀ ਜਿਹੜੀ ਐਪਲੀਕੇਸ਼ਨ ਮੂਵ ਕੀਤੀ ਮਾਨਯੋਗ ਹਾਈ ਕੋਰਟ ਨੇ। ਤੇ ਹਾਈ ਕੋਰਟ ਦੇ ਵਿੱਚ ਜਦੋਂ ਇਹ ਅ, ਜਿਹੜੀ ਐਪਲੀਕੇਸ਼ਨਸ ਪਹੁੰਚੀਆਂ, ਇਹ ਅਪੀਲਾਂ ਪਹੁੰਚੀਆਂ, ਤਾਂ ਅ, ਮਾਨਯੋਗ ਅਦਾਲਤ ਨੇ ਇਹ ਜਿਹੜੀ ਅੱਠ ਦਸੰਬਰ ਇਸ ਗੱਲ ਲਈ ਤਾਇਨਾਤ ਕਰਤੀ। ਸੋ ਅੱਠ ਦਸੰਬਰ ਦਿਨ ਸੋਮਵਾਰ ਨੂੰ ਅ, ਸੁਣਵਾਈ ਹੋਈ ਮਾਨਯੋਗ ਹਾਈ ਕੋਰਟ ਦੇ ਵਿੱਚ ਤੇ ਉਸ ਦੀ ਸੁਣਵਾਈ ਕੀਤੀ ਅ, ਜਿਹੜੇ ਜਸਟਿਸ Sheel Nagu and Justice Sanjeev Berry, ਇਹ ਡਬਲ ਬੈਂਚ ਨੇ ਜਿਹੜੀ ਇਸ ਮਾਮਲੇ ਦੀ, ਇਸ ਗੰਭੀਰ ਮਾਮਲੇ ਦੀ ਜਾਂਚ ਕੀਤੀ ਤੇ ਉਹਨਾਂ ਨੇ ਆਰਡਰ ਕੀਤਾ ਕਿ ਤੁਰੰਤ ਜਿਹੜਾ ਇਸ ਮਾਮਲੇ ਦੀ ਇਲੈਕਸ਼ਨ ਕਮਿਸ਼ਨ ਆਫ ਪੰਜਾਬ ਦੋ ਦਿਨਾਂ ਦੇ ਅੰਦਰ ਆਪਣੀ ਵਿਸਥਾਰਤ ਰਿਪੋਰਟ ਮਾਨਯੋਗ ਅਦਾਲਤ ਦੇ ਸਾਹਮਣੇ ਰੱਖੇ ਕਿ ਇਲੈਕਸ਼ਨ ਕਮਿਸ਼ਨ ਨੇ ਇਸ ਮਾਮਲੇ ਨੂੰ ਲੈ ਕੇ ਕਿਹੜੀ ਕਾਰਵਾਈ ਕੀਤੀ ਹੈ, ਉਸ ਬਾਰੇ ਮਾਨਯੋਗ ਅਦਾਲਤ ਨੂੰ ਜਾਣੂ ਕਰਵਾਇਆ ਜਾਵੇ। ਸੋ ਜਿਹੜੀ ਅੱਜ ਅੱਜ ਦਸ ਤਰੀਕ ਹੈ, ਸੋ ਅੱਜ ਜਿਹੜੀ ਇਸ ਮਾਮਲੇ ਨੂੰ ਸੁਣਵਾਈ ਹੋਈ ਹੈ ਇਸ ਮਾਮਲੇ ਨੂੰ ਲੈ ਕੇ, ਸੋ ਉਹਦੇ ਵਿੱਚ ਸਿੱਧੇ ਤੌਰ ਤੇ ਜੇ ਇਹ ਕਹੀਏ, ਜਿਵੇਂ ਲੋਕਾਂ ਦੇ ਵਿੱਚ, ਪੰਜਾਬ ਦੇ ਲੋਕਾਂ ਦੇ ਵਿੱਚ ਆਮ ਚਰਚਾ ਕਿ ਸੁਖਬੀਰ ਬਾਦਲ ਪੰਜਾਬ ਦਾ ਟਰੰਪ ਹੈ, ਸੋ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਹ ਪੰਜਾਬ ਦਾ ਟਰੰਪ ਹੋਣ ਦਾ ਜਿਹੜਾ ਆਪਣੇ ਉੱਤੇ ਠੱਪਾ ਲੱਗਿਆ ਜਾਂ ਆਪ ਨੂੰ ਜਿਹੜੀ ਉਹਨਾਂ ਨੂੰ ਆਇਡੈਂਟੀਟੀ ਮਿਲੀ ਹੈ, ਉਹ ਸਾਬਤ ਕਰਤਾ ਕਿ ਵਾਕਈ, ਕਿਉਂਕਿ ਅੱਜ ਮਾਨਯੋਗ ਅਦਾਲਤ ਨੇ ਉਹ ਜਿਹੜਾ ਮਾਮਲਾ ਸੀ ਉਸ ਦੀ ਜਿਹੜੀ ਜਿਹੜਾ ਸੈਂਟਰਲ ਐਫਐਸਐਲ ਜਿਹੜੀ ਚੰਡੀਗੜ੍ਹ ਦੇ ਵਿੱਚ ਸਥਿਤ ਹੈ, ਉਹ ਪੰਜਾਬ ਤੋਂ ਬਾਹਰ ਉਸ ਜਿਹੜੀ ਆਡੀਓ ਦੀ ਜਾਂਚ ਕਰਾਉਣ ਦੇ ਆਦੇਸ਼ ਦਿੱਤੇ। ਇਹਦੇ ਨਾਲ ਇੱਕ ਵਾਰ ਫੇਰ ਸਰਦਾਰ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਦੀ ਬਹੁਤ ਵੱਡੀ ਜਿੱਤ ਹੋਈ ਹੈ। ਇਹ ਜਿੱਤ ਪਹਿਲਾਂ ਵੀ ਹੋਈ ਸੀ ਜਦੋਂ ਬਾਈ ਇਲੈਕਸ਼ਨ ਤਰਨਤਾਰਨ ਸਾਹਿਬ ਹੋਏ ਤੇ ਉੱਥੇ ਜਿਮਨੀ ਚੋਣ ਦੇ ਦੌਰਾਨ ਆਈਪੀਐਸ ਅਧਿਕਾਰੀ ਡਾਕਟਰ ਰਵਜੋਤ ਕੌਰ ਗਰੇਵਾਲ ਜਿਹੜੇ ਐਸਐਸਪੀ ਤਰਨਤਾਰਨ ਤਾਇਨਾਤ ਸੀ, ਉਹਨਾਂ ਨੂੰ ਜਿਹੜਾ ਸਸਪੈਂਡ ਕਰ ਦਿੱਤਾ ਗਿਆ ਤੇ ਦੋ ਡੀਐਸਪੀ ਬਦਲ ਦਿੱਤੇ ਗਏ।
ਨਿਰਪੱਖ ਨਹੀਂ ਮੈਡਮ, ਮੈਂ ਤੋਂ ਇਹਨਾਂ ਮੈਡਮ ਦੇ ਮੂੰਹ ਤੇ ਕਹਿ ਰਿਹਾ ਕਿ ਮੈਡਮ ਇਸ ਟਾਈਮ ਪੱਖਬਾਜੀ ਕਰ ਰਹੀ ਹੈ, ਸਰਕਾਰ ਦੇ ਹੱਥ ਠੋਕਾ ਬਣ ਕੇ ਕੰਮ ਕਰ ਰਹੀ ਹੈ।
ਜੇ ਗੱਲ ਕਰੀਏ ਤੇ ਸ਼੍ਰੋਮਣੀ ਅਕਾਲੀ ਦਲ ਦਿਨੋਂ ਦਿਨ ਜਿਹੜੀ ਸਰਗਰਮੀਆਂ ਆਪਣੀਆਂ ਪੰਜਾਬ ਦੀ ਧਰਤੀ ਦੇ ਉੱਤੇ ਵਧਾ ਰਿਹਾ, ਉਹ ਉਹਨਾਂ ਦਾ ਜਿਹੜਾ ਦਬਦਬਾ ਹੈ ਇਸ ਕਦਰ ਹੈ ਕਿ ਬੀਤੇ ਦਿਨੀ ਜਿਹੜਾ ਮੱਖਣ ਸਿੰਘ ਲਾਲਕਾ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਨਾਭਾ ਨੇ, ਉਹਨਾਂ ਦੀ ਇੱਕ ਵੀਡੀਓ ਵਾਇਰਲ ਹੁੰਦੀ ਹੈ।
ਇਸ ਗੱਲ ਦਾ ਮੈਂ ਕਹਿਣਾ ਚਾਹੁੰਦਾ ਕਿ ਨਹੀਂ ਤਾਂ ਅਸੀਂ ਧਰਨੇ ਦੇ ਕੇ ਇੱਥੇ ਸਾਹਮਣੇ ਬੈਠਾਂਗੇ, ਹਿੱਲਣ ਨਹੀਂ ਦੇਵਾਂਗੇ।
bdpਓ ਜਿਹੜੇ ਬਲਜੀਤ ਕੌਰ ਨੇ ਉੱਥੇ ਨਾਭਾ ਦੇ ਵਿੱਚ ਤਾਇਨਾਤ, ਤੇ ਉਹਨਾਂ ਦੇ ਨਾਲ ਉਹਨਾਂ ਦੀ ਜਿਹੜੀ ਗਰਮਾ ਗਰਮੀ ਹੋਈ ਤੇ ਜਿਹੜੇ bdpਓ ਬਲਜੀਤ ਕੌਰ ਹੈ, ਜਿਨ੍ਹਾਂ ਨੇ ਜਿਹੜੇ ਇੱਕ ਸਿੱਖੀ ਸਰੂਪ ਦੇ ਵਿੱਚ ਸੀ, ਜਿਨ੍ਹਾਂ ਨੇ ਇੱਕ ਕੇਸਕੀ ਸਜਾਈ ਸੀ ਸਿਰ ਦੇ ਉੱਤੇ, ਤੇ ਉਹ ਵੀ ਉਸ ਰੰਗ ਦੀ, ਕਿਹੜੇ ਰੰਗ ਦੀ? ਇਨਕਲਾਬੀ ਰੰਗ ਦੀ, ਉਹ ਭਗਤ ਸਿੰਘ ਦੇ ਰੰਗ ਦੀ, ਜਿਹੜੀ ਭਗਤ ਸਿੰਘ ਦੇ ਪੱਗ ਵਾਲੇ ਰੰਗ ਦੀ ਜਾਂ ਮੁੱਖ ਮੰਤਰੀ ਮਾਨ ਦੇ ਪੱਗ ਦੇ ਰੰਗ ਵਰਗੀ ਉਹਨੇ ਕੇਸਕੀ ਸਜਾਈ ਸੀ। ਤੇ ਉਹਨੇ ਮੀਡੀਆ ਦੇ ਸਾਹਮਣੇ ਕਿਹਾ ਸੀ ਫੋਨ ਕਰਕੇ ਐਸਐਚਓ ਨੂੰ ਕਿ ਆਓ ਇਹਨਾਂ ਨੂੰ, ਜਿਹੜੇ ਪਬਲਿਕ ਇੱਥੇ ਬੈਠੀ ਹੈ ਮੇਰੇ ਦਫ਼ਤਰ ਦੇ ਵਿੱਚ, ਇਹਨਾਂ ਨੂੰ ਧੱਕੇ ਮਾਰ ਕੇ ਬਾਹਰ ਕੱਢ ਦਿਓ। ਸੋ ਇਹ ਜਿਹੜੀ ਜਦੋਂ ਇਹ ਕਥਿਤ ਵੀਡੀਓ ਵਾਇਰਲ ਹੁੰਦੀ ਹੈ ਤੇ ਉਸ ਦੇ ਉੱਤੇ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਐਕਸ਼ਨ ਲੈਂਦਾ ਹੈ ਤੇ ਉਹ ਉਹਨਾਂ ਦੀ ਜਿਹੜੀ ਚਾਰਾਜੋਈ ਹੈ ਸ਼੍ਰੋਮਣੀ ਅਕਾਲੀ ਦਲ ਦੀ, ਸੋ ਉਸ ਬੀਬੀ ਨੂੰ ਵੀ bdpਓ ਨਾਭਾ ਤੋਂ ਬਦਲ ਕੇ ਬੀਬੀ ਬਲਜੀਤ ਕੌਰ ਨੂੰ, ਉਹਨਾਂ ਨੂੰ ਉਹਨਾਂ ਦਾ ਹੈੱਡਕੁਆਟਰ ਮੋਹਾਲੀ ਸ਼ਿਫਟ ਕਰ ਦਿੱਤਾ ਗਿਆ। ਸੋ ਜੇ ਦੇਖਿਆ ਜਾਵੇ ਇਹ ਬਹੁਤ ਵੱਡੀ ਜਿਹੜੀ ਜਿੱਤ ਸ਼੍ਰੋਮਣੀ ਅਕਾਲੀ ਦਲ ਦੀ ਹੈ। ਲਗਾਤਾਰ ਲੋਕਾਂ ਦੇ ਮਸਲੇ ਉਠਾ ਕੇ ਸਰਕਾਰ ਨੂੰ ਤੇ ਮਾਨਯੋਗ ਅਦਾਲਤਾਂ ਨੂੰ, ਪ੍ਰਸ਼ਾਸਨ ਨੂੰ, ਸਿਸਟਮ ਨੂੰ ਇਸ ਗੱਲ ਲਈ ਮਜਬੂਰ ਕਰਤਾ ਕਿ ਉਹ ਜਿਹੜਾ ਲੋਕਾਂ ਦੇ ਹੱਕ ਦੇ ਵਿੱਚ ਭੁਗਤੇ। ਸੋ ਇਹ ਜਿਹੜੀਆਂ ਦੋ ਕਾਰਵਾਈਆਂ ਤੇ ਹਾਲੇ ਵੀ ਸ਼੍ਰੋਮਣੀ ਅਕਾਲੀ ਦਲ ਇਸ ਗੱਲ ਦੀ ਮੰਗ ਕਰਦਾ ਹੈ ਕਿ ਇਹਨਾਂ ਜਿਹੜੇ ਐਸਐਸਪੀ ਵਰੁਣ ਸ਼ਰਮਾ ਹੈ, ਉਹਨਾਂ ਨੂੰ ਜਿਹੜਾ ਛੁੱਟੀ ਤੇ ਭੇਜ ਦਿੱਤਾ ਗਿਆ, ਜਬਰੀ ਛੁੱਟੀ ਤੇ ਭੇਜ ਦਿੱਤਾ। ਮੈਂ ਤੁਹਾਨੂੰ ਦੱਸ ਦਿਆਂ, ਮੈਂ ਦਰਸ਼ਕਾਂ ਨੂੰ ਇਹ ਗੱਲ ਜਾਣਕਾਰੀ ਦੇ ਦਿਆਂ ਕਿ ਉਹਨਾਂ ਨੂੰ ਜ਼ਬਰਦਸਤੀ ਛੁੱਟੀ ਤੇ ਭੇਜ ਦਿੱਤਾ ਗਿਆ ਤੇ ਐਸਐਸਪੀ ਪਟਿਆਲਾ ਦਾ ਜਿਹੜਾ ਚਾਰਜ ਹੈ ਉਹ ਐਡੀਸ਼ਨਲ ਚਾਰਜ ਐਸਐਸਪੀ ਸੰਗਰੂਰ ਦੇ ਸਪੁਰਦ ਕਰ ਦਿੱਤਾ ਗਿਆ। ਸੋ ਇਹ ਬਹੁਤ ਵੱਡੀ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਹੈ। bdpo ਦਾ ਬਦਲ ਜਾਣਾ, ਐਸਐਸਪੀ ਨੂੰ ਛੁੱਟੀ ਤੇ ਭੇਜ ਦੇਣਾ, ਜਿਹੜੀ ਇਸ ਆਡੀਓ ਦੀ ਜਾਂਚ ਇਨਵੈਸਟੀਗੇਸ਼ਨ ਉਹ ਜਿਹੜਾ ਜਿਹੜੀ ਕੇਂਦਰ ਦੇ ਅਧੀਨ ਹੈ, ਚੰਡੀਗੜ੍ਹ ਸਥਿਤ ਹੈ ਸੀਐਫ ਸੀਐਫਐਸਐਲ, ਉਸ ਦੇ ਵਿੱਚ ਇਸ ਦੀ ਜਾਂਚ ਦਾ ਆਦੇਸ਼ ਦੇਣਾ ਮਾਨਯੋਗ ਅਦਾਲਤ ਵੱਲੋਂ ਇਸ ਗੱਲ ਵੱਲ ਇਸ਼ਾਰਾ ਕਰਦਾ ਹੈ ਕਿ ਅੱਜ ਵੀ ਪੰਜਾਬ ਦੇ ਵਿੱਚ ਭਾਵੇਂ ਵਿਰੋਧੀ ਧਿਰ ਦੇ ਵਿੱਚ ਮੌਜੂਦ ਹੈ ਸ਼੍ਰੋਮਣੀ ਅਕਾਲੀ ਦਲ, ਪਰ ਚੱਲਦੀ ਉਹਨਾਂ ਦੀ ਸਰਕਾਰ ਤੋਂ ਵੀ ਵਧੇਰੇ ਹੈ। ਸੋ ਜੇ ਗੱਲ ਕਰੀਏ ਤੇ ਇਸ ਮਾਮਲੇ ਦੇ ਵਿੱਚ ਜਿਹੜਾ ਪੁਲਿਸ ਨੇ ਬੜੀ ਫੁਰਤੀ ਦਿਖਾਉਂਦਿਆਂ ਇਸ ਮਾਮਲੇ ਨੂੰ ਦਬਾਉਣ ਦਾ ਵੀ ਜਿਹੜੇ ਕੁਝ ਯਤਨ ਕੀਤੇ ਗਏ, ਡੀਆਈਜੀ ਪਟਿਆਲਾ ਰੇਂਜ ਦੇ ਕੁਲਦੀਪ ਚਾਹਲ ਆਈਪੀਐਸ ਜਿਹੜੇ ਅਧਿਕਾਰੀ ਨੇ, ਉਹਨਾਂ ਨੇ ਵੀ ਮਤਲਬ ਜਿਹੜਾ ਤੁਰੰਤ ਇਸ ਆਡੀਓ ਵਾਇਰਲ ਹੋਣ ਤੋਂ ਬਾਅਦ ਉਹਨਾਂ ਨੇ ਬਿਆਨ ਦਿੱਤਾ ਸੀ ਕਿ ਇਹ ਜਿਹੜੀ ਵੀਡੀਓ ਹੈ, ਇਹ ਆਡੀਓ ਹੈ, ਇਹ ਏ ਆਈ ਜਨਰੇਟਡ ਹੈ, ਜਦ ਕਿ ਇਹਦੀ ਕੋਈ ਇਨਵੈਸਟੀਗੇਸ਼ਨ ਨਹੀਂ ਹੋਈ, ਕੋਈ ਫੋਰੈਂਸਿਕ ਜਾਂਚ ਨਹੀਂ ਹੋਈ। ਬਾਵਜੂਦ ਮਤਲਬ ਦੇਖੋ, ਆਪੇ ਮੈਂ ਰੱਜੀ ਪੁੱਜੀ ਤੇ ਆਪੇ ਮੇਰੇ ਬੱਚੇ ਜੀਣ, ਆਪੇ ਅਸੀਂ ਗੁਨਾਹ ਕਰੀਏ ਤੇ ਆਪੇ ਅਸੀਂ ਆਪਣੇ ਆਪ ਨੂੰ ਜਿਹੜਾ ਪਾਕ ਸਾਫ਼ ਦਾ ਸਰਟੀਫਿਕੇਟ ਵੰਡ ਦਈਏ। ਸੋ ਇਸ ਤੋਂ ਅੱਗੇ ਜੇ ਮੈਂ ਗੱਲ ਕਰਾਂ ਤਾਂ ਪੁਲਿਸ ਨੇ ਜਿਹੜੀ ਇਸ ਮਾਮਲੇ ਦੇ ਉੱਤੇ ਕਾਰਵਾਈ ਕਰਨ ਦੀ ਬਜਾਏ ਇਸ ਮਾਮਲੇ ਨੂੰ ਦਬਾਉਣ ਦੇ ਲਈ ਇਸ ਮਾਮਲੇ ਦੇ ਵਿੱਚ ਸ਼ਾਮਲ ਜਿੰਨੇ ਵੀ ਪੋਲੀਟੀਕਲ ਲੀਡਰ ਸੀਗੇ, ਚਾਹੇ ਉਹ ਸੁਖਬੀਰ ਬਾਦਲ ਹੋਣ, ਚਾਹੇ ਉਹ ਅਰਸ਼ਦੀਪ ਕਲੇਰ ਹੋਣ ਜਿਹੜੇ ਮੁੱਖ ਬੁਲਾਰਾ ਨੇ ਸ਼੍ਰੋਮਣੀ ਅਕਾਲੀ ਦਲ ਦੇ, ਜਾਂ ਭਾਰਤੀ ਜਨਤਾ ਪਾਰਟੀ ਦੇ ਮਹਿਲਾ ਵਿੰਗ ਦੀ ਪੰਜਾਬ ਦੇ ਪ੍ਰਧਾਨ ਜੈ ਇੰਦਰ ਕੌਰ ਕੌਰ ਹੋਣ, ਉਹਨਾਂ ਨੂੰ ਬੀਐਨਐਸ ਦੀ ਧਾਰਾ ਚੁਰਾਨਵੇਂ ਤਹਿਤ ਜਿਹੜਾ ਇੱਕ ਨੋਟਿਸ ਜਾਰੀ ਕਰ ਦਿੱਤਾ ਜਾਂਦਾ ਤੇ ਉਹਨਾਂ ਨੂੰ ਕਿਹਾ ਜਾਂਦਾ ਕਿ ਇਸ ਆਡੀਓ ਦੇ ਨਾਲ ਜਿੰਨੀ ਵੀ ਸੰਬੰਧਿਤ ਸਮੱਗਰੀ ਹੈ ਉਹ ਪੁਲਿਸ ਕੋਲੇ ਪੇਸ਼ ਕੀਤੀ ਜਾਵੇ। ਸੋ ਇਸ ਦੇ ਨਾਲ ਨਾਲ ਬਹੁਤ ਸਾਰੇ ਮੀਡੀਆ ਜਿਹੜੇ ਪ੍ਰੈਸ ਨਾਲ ਮੀਡੀਆ ਨਾਲ ਸੰਬੰਧਿਤ ਸੀਗੇ, ਉਹਨਾਂ ਨੂੰ ਵੀ ਪੁਲਿਸ ਨੇ ਸੰਮਣ ਕਰਕੇ ਬੁਲਾਇਆ ਕਿ ਭਾਈ ਤੁਸੀਂ ਇਹ ਖਬਰਾਂ ਚਲਾਈਆਂ, ਇਹ ਤਾਂ ਏ ਆਈ ਜਨਰੇਟਡ ਹੈ। ਸੋ ਇਹ ਗੱਲ ਅਰਸ਼ਦੀਪ ਕਲੇਰ ਨੇ ਖੁੱਲ੍ਹੇਆਮ ਜਿਹੜੀ ਪੁਲਿਸ ਨੂੰ ਰੱਖੀ ਕਿ ਇਹ ਭਾਈ ਤੁਸੀਂ ਸਾਬਤ ਕਰੋ ਕਿ ਏ ਆਈ ਜਨਰੇਟਡ ਹੈ, ਅਸੀਂ ਤਾਂ ਜੋ ਕਹਿਣਾ ਸੀ ਕਹਿਤਾ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪਣੇ ਸੋਸ਼ਲ ਮੀਡੀਆ ਪੇਜ ਦੇ ਉੱਤੇ ਪਾ ਕੇ ਇਹ ਵਾਇਰਲ ਕੀਤੀ ਸੀ ਤੇ ਇਹ ਤਾਂ ਤੁਸੀਂ ਸਾਬਤ ਕਰੋ ਕਿ ਏ ਆਈ ਜਨਰੇਟਡ ਹੈ। ਸੋ ਇਹ ਜਿੱਥੋਂ ਤੱਕ ਜੇ ਆਪਾਂ ਇਸ ਸਾਰੇ ਮਾਮਲੇ ਦੀ ਗੱਲ ਕਰੀਏ ਤੇ ਮਾਨਯੋਗ ਅਦਾਲਤ ਨੇ ਅਗਲੀ ਜਿਹੜੀ ਸੁਣਵਾਈ ਹੈ ਉਹ ਬਾਈ ਦਸੰਬਰ ਦੋ ਹਜ਼ਾਰ ਪੱਚੀ ਨੂੰ ਹੈ ਤੇ ਹਾਲੇ ਵੀ ਸ਼੍ਰੋਮਣੀ ਅਕਾਲੀ ਦਲ ਇਸ ਗੱਲ ਦੀ ਮੰਗ ਕਰਦਾ ਹੈ ਕਿ ਭਾਵੇਂ ਉਹਨਾਂ ਦੀਆਂ ਦੋ ਮੰਗਾਂ ਪੂਰੀਆਂ ਹੋ ਗਈਆਂ ਕਿ ਇੱਕ ਤਾਂ ਐਸਐਸਪੀ ਵਰੁਣ ਸ਼ਰਮਾ ਨੂੰ ਜਿਹੜਾ ਜਬਰੀ ਛੁੱਟੀ ਤੇ ਭੇਜ ਦਿੱਤਾ ਗਿਆ ਤੇ ਇਸ ਆਡੀਓ ਕਲਿੱਪ ਦੀ ਜਿਹੜੀ ਅ, ਜਾਂਚ ਹੈ ਉਹ ਉਹ ਸੀਐਫਐਸਐਲ ਚੰਡੀਗੜ੍ਹ ਦੇ ਸਪੁਰਦ ਕਰ ਦਿੱਤੀ ਗਈ ਹੈ। ਔਰ ਇਹਦੇ ਵਿੱਚ ਜੇ ਮੈਂ ਕਹਾਂ ਤੇ ਮਾਨਯੋਗ ਅਦਾਲਤ ਨੇ ਇਹ ਕਿਹਾ ਕਿ ਭਾਈ ਇਹ ਜਿਹੜੀ ਅ, ਅ, ਫੋਨ ਨੇ ਜਿਹਦੇ ਵਿੱਚ ਇਹ ਅ, ਵਾਰਤਾਲਾਪ ਹੋਇਆ, ਆਪਸ ਦੇ ਵਿੱਚ ਇਹਨਾਂ ਦੀ ਗੁਫ਼ਤਗੂ ਹੋਈ ਹੈ ਅਫਸਰਾਂ ਦੀ, ਪੁਲਿਸ ਅਫਸਰਾਂ ਦੀ, ਤੇ ਇਹਨਾਂ ਦੇ ਜਿਹੜੇ ਪੁਲਿਸ ਨੇ ਕਿਹਾ ਇਹ ਇਹਨਾਂ ਦੇ ਮੋਬਾਈਲ ਫੋਨ ਕਬਜ਼ੇ 'ਚ ਲਏ, ਇੱਥੇ ਜਿਹੜੀ ਪੰਜਾ- ਪੰਜਾਬ ਪੁਲਿਸ ਚੁੱਪ ਹੋ ਜਾਂਦੀ ਹੈ। ਸੋ ਅ, ਬਹੁਤ ਵੱਡੀ ਜਿੱਤ ਹੈ ਸ਼੍ਰੋਮਣੀ ਅਕਾਲੀ ਦਲ ਦੀ ਔਰ ਸਰਕਾਰ ਦੇ, ਆਮ ਆਦਮੀ ਪਾਰਟੀ ਸਰਕਾਰ ਜਿਹੜੀ ਆਪਣੇ ਆਪ ਨੂੰ ਅ, ਸ਼ਹੀਦ ਭਗਤ ਸਿੰਘ ਦੀ ਵਰੋਸਾਈ ਦੱਸਦੀ ਹੈ ਤੇ ਉਹਨਾਂ ਦੇ ਮੂੰਹ ਦੇ ਉੱਤੇ ਇੱਕ ਕਰਾਰੀ ਚਪੇੜ ਹੈ। ਔਰ ਜੇ ਆਪਾਂ ਗੱਲ ਕਰੀਏ ਤੇ ਇਹ ਹੁਣ ਅਗਲੀ ਸੁਣਵਾਈ ਜਿਹੜੀ ਬਾਈ ਦਸੰਬਰ ਪੱਚੀ ਫਿਕਸ ਕੀਤੀ ਗਈ ਹੈ ਔਰ ਸ਼੍ਰੋਮਣੀ ਅਕਾਲੀ ਦਲ ਇਸ ਗੱਲ ਦੀ ਮੰਗ ਕਰਦਾ ਹੈ ਕਿ ਵਰੁਣ ਸ਼ਰਮਾ ਸਮੇਤ ਜਿੰਨੇ ਵੀ ਇਸ ਮਾਮਲੇ ਦੇ ਵਿੱਚ, ਆਡੀਓ ਮਾਮਲੇ ਦੇ ਵਿੱਚ ਜਿੰਨੇ ਵੀ ਪੁਲਿਸ ਅਫਸਰ ਨੇ, ਸਾਰਿਆਂ ਦੇ ਖਿਲਾਫ ਜਿਹੜੀ ਉਹ ਕ੍ਰਿਮੀਨਲ ਆਫੈਂਸ ਦੇ ਤਹਿਤ ਮਾਮਲਾ ਦਰਜ ਕਰਕੇ ਇਹਨਾਂ ਨੂੰ ਅਰੈਸਟ ਕੀਤਾ ਜਾਵੇ। ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਸ਼੍ਰੋਮਣੀ ਅਕਾਲੀ ਦਲ ਇਸ ਆਈਪੀਐਸ ਅਧਿਕਾਰੀ ਦੇ ਨਾਲ ਨਾਲ ਬਾਕੀ ਦੇ ਪੁਲਿਸ ਅਫਸਰਾਂ ਨੂੰ ਅ, ਜੇਲ੍ਹ ਅੰਦਰ ਭੇਜਣ ਦੇ ਲਈ ਜਾਂ ਉਹਨਾਂ ਦੇ ਖਿਲਾਫ ਕ੍ਰਿਮੀਨਲ ਆਫੈਂਸ ਦੀ ਜਿਹੜੀ ਧਾਰਾ ਦੇ ਤਹਿਤ ਮਾਮਲਾ ਦਰਜ ਕਰਨ ਦੇ ਲਈ ਕਿੰਨਾ ਕੁ ਸਫਲ ਹੁੰਦਾ, ਇਹ ਆਉਣ ਵਾਲਾ ਵਕਤ ਦੱਸੇਗਾ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਕੱਲ ਨੂੰ ਨਵੇਂ ਵਿਸ਼ੇ ਦੇ ਨਾਲ ਇੱਕ ਵਾਰ ਫਿਰ ਤੁਹਾਡੇ ਸਾਰਿਆਂ ਦੇ ਰੂਬਰੂ ਹੋਵਾਂਗੇ। ਮੈਨੂੰ ਦਿਓ ਇਜਾਜ਼ਤ। ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਕੋਟ ਕੋਟ ਧੰਨਵਾਦ।